ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਨੇ 13 ਫਰਵਰੀ ਨੂੰ ਦਿੱਲੀ ਵੱਲ ਕੂਚ ਕੀਤਾ ਸੀ, ਲੇਕਿਨ ਹਰਿਆਣਾ ਦੇ ਬਾਰਡਰ ਦੇ ਉੱਤੇ ਸ਼ੰਭੂ ਆ ਕੇ ਇਹਨਾਂ ਨੂੰ ਰੋਕ ਲਿਆ ਗਿਆ ਸੀ ਤੇ ਅੱਜ ਲਗਭਗ 20 ਦਿਨ ਹੋ ਗਏ ਇੱਥੇ ਆਏ ਨੂੰ। ਤੇ ਇੱਥੇ ਮੈਂ ਇੱਕ ਚੀਜ਼ ਦਿਖਾਉਣਾ ਚਾਹੁੰਦਾ, ਇੱਥੇ ਨਿਰੰਤਰ ਲੰਗਰ ਚੱਲ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਲੰਗਰ ਚੱਲ ਰਿਹਾ। ਕੋਈ ਵੀ ਐਸੀ ਜਗ੍ਹਾ ਨਹੀਂ ਹੋਏਗੀ। ਅੱਜ ਹੁਣ ਜਿਹੜਾ ਸਮਾਂ ਹੈ ਲੰਗਰ ਦਾ ਤੇ ਲੰਗਰ ਚੱਲ ਰਿਹਾ। ਤੁਹਾਨੂੰ ਅੱਜ ਲੰਗਰ ਹੀ ਦਿਖਾਉਂਦੇ ਹਾਂ ਕਿੰਨੇ ਕੁ ਲੰਗਰ ਇੱਥੇ ਲੱਗੇ ਨੇ। ਸੰਗਤਾਂ ਵੀ ਇੱਥੇ ਜਿੱਥੇ ਬਹੁਤ ਜ਼ਿਆਦਾ ਨੇ, ਉਸ ਦੇ ਨਾਲ ਨਾਲ ਹੀ ਇੱਥੇ ਸੰਗਤਾਂ ਦੇ ਨੂੰ ਵਰਤਾਉਣ ਲਈ ਲੰਗਰ ਵੀ ਬਹੁਤ ਨੇ। ਸਭ ਤੋਂ ਪਹਿਲਾਂ ਇਹ ਲੰਗਰ ਦਿਖਾਉਂਦੇ ਹਾਂ, ਇਸ ਤੋਂ ਅੱਗੇ ਵੀ ਤੁਹਾਨੂੰ ਅਸੀਂ ਤਸਵੀਰਾਂ ਰਾਹੀਂ ਦਿਖਾਵਾਂਗੇ ਕਿ ਕਿੰਨੇ ਕੁ ਲੰਗਰ ਲੱਗੇ ਨੇ। ਸਭ ਤੋਂ ਪਹਿਲਾਂ ਇਹ ਲੰਗਰ ਲੱਗਿਆ ਜੀ, ਉਸ ਤੋਂ ਬਾਅਦ ਅੱਗੇ ਦਿਖਾਉਂਦੇ ਹਾਂ। ਅੱਗੇ ਤੁਸੀਂ ਚੱਲੀ ਜਾਓਗੇ, ਜਿਸ ਤਰ੍ਹਾਂ ਹੀ ਅੱਗੇ ਜਾਈ ਜਾਓਗੇ ਹਰ ਜਗ੍ਹਾ ਲੰਗਰ ਮਿਲੇਗਾ ਤੁਹਾਨੂੰ। ਕਿਤੇ ਵੀ ਤੁਹਾਨੂੰ ਇਸ ਤਰ੍ਹਾਂ ਨਹੀਂ ਲੱਗੇਗਾ ਕਿ ਕੋਈ ਵੀ ਜੀ ਇੱਥੇ ਭੁੱਖਾ ਰਹੇਗਾ, ਕਿਉਂਕਿ ਗੁਰੂ ਨੇ ਜਿਹੜੀ ਪ੍ਰਥਾ ਸ਼ੁਰੂ ਕੀਤੀ ਸੀ ਗੁਰੂ ਕੇ ਲੰਗਰ ਦੀ, ਉਹ ਅੱਜ ਵੀ ਇੱਥੇ ਚੱਲ ਰਹੀ ਹੈ। ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ ਸ਼ੰਭੂ ਬਾਰਡਰ ਦੀਆਂ ਤੇ ਅੱਗੇ ਅੱਗੇ ਜਾਂਦੇ ਜਾਂਦੇ ਤੁਹਾਨੂੰ ਦਿਖਾਉਂਦੇ ਆ, ਲਗਾਤਾਰ ਲੰਗਰ ਲੱਗੇ ਹੋਏ ਨੇ। ਕਿਸੇ ਵੀ ਤਰੀਕੇ ਕਿਸੇ ਵੀ ਸਮੇਂ ਕੋਈ ਵੀ ਪ੍ਰਾਣੀ ਭੁੱਖਾ ਨਹੀਂ ਸੋ ਰਿਹਾ, ਕਿਉਂਕਿ ਇੱਥੇ ਲੰਗਰਾਂ ਦੇ ਇੰਨੇ ਵਧੀਆ ਇੰਤਜ਼ਾਮ ਕੀਤੇ ਨੇ। ਇਸ ਤੋਂ ਅੱਗੇ ਆ ਕੇ ਦੇਖੋ ਤੁਸੀਂ, ਅੱਗੇ ਇੱਥੇ ਪਾਣੀ ਦਾ ਟੈਂਕਰ ਹੈ, ਗੁਰਦੁਆਰਾ ਸਾਹਿਬ ਤੋਂ ਆਇਆ। ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਇਹ ਦੇਖੋ ਚਾਹ ਦਾ ਲੰਗਰ ਹੈ, ਗੁਰੂ ਕਾ ਲੰਗਰ ਪਿੰਡ ਮੋਹੀ ਖੁਰਦ ਵੱਲੋਂ ਇੱਥੇ ਲੱਗਿਆ। ਦੇਖੋ ਤੁਸੀਂ, ਇਹ ਦੇਖੋ ਸਭ ਤੋਂ ਪਹਿਲਾਂ ਇਹ ਲੰਗਰ ਲੱਗਿਆ। ਇੱਥੇ ਲੰਗਰ ਦੇ ਪ੍ਰਸ਼ਾਦਿਆਂ ਦੇ ਨਾਲ ਨਾਲ ਚਾਹ ਦਾ ਵੀ ਇੰਤਜ਼ਾਮ ਹੈ। ਉਸ ਤੋਂ ਬਾਅਦ ਲੰਗਰ ਛਕਣ ਤੋਂ ਬਾਅਦ ਉਸ ਨੂੰ ਜਿਹੜੇ ਜੂਠੇ ਬਰਤਨ ਹੈ ਉਹਨਾਂ ਨੂੰ ਸਾਫ਼ ਕਰਨ ਲਈ ਵੀ, ਉਹਨਾਂ ਨੂੰ ਮਾਂਜਣ ਲਈ ਵੀ ਸੇਵਾਦਾਰ ਲਗਾਤਾਰ ਬੈਠੇ ਨੇ, ਇੰਤਜ਼ਾਰ ਕਰ ਰਹੇ ਨੇ ਕਿ ਕੋਈ ਵੀ ਬਰਤਨ ਆਏ ਉਸ ਨੂੰ ਸਾਫ਼ ਕੀਤਾ ਜਾਏ। ਤੁਸੀਂ ਦੇਖੋ ਸੇਵਾ ਚੱਲ ਰਹੀ ਹੈ, ਨਿਰੰਤਰ ਸੇਵਾ ਚੱਲ ਰਹੀ ਹੈ। ਉਸ ਤੋਂ ਅੱਗੇ ਮੋਹਾਲੀ ਦੇ ਪਿੰਡ ਖਲੋਰ ਤੋਂ ਗੁਰੂ ਕਾ ਲੰਗਰ ਲੱਗਿਆ, ਤੁਸੀਂ ਇਹ ਵੀ ਤਸਵੀਰਾਂ ਦੇਖ ਸਕਦੇ ਹੋ। ਇਸ ਤੋਂ ਬਾਅਦ ਫਿਰ ਇੱਕ ਹੋਰ ਪਿੰਡ ਮੋਹੀ ਕਲਾ ਪਟਿਆਲਾ। ਤੁਹਾਨੂੰ ਦੱਸ ਦਈਏ ਕਿ ਆਲੇ ਦੁਆਲੇ ਦੇ ਜਿੰਨੇ ਵੀ ਪਿੰਡ ਨੇ ਉੱਥੋਂ ਲੰਗਰ ਆ ਰਿਹਾ, ਨਿਰੰਤਰ ਆ ਰਿਹਾ। ਲੋਕੀ ਜਿਹੜੇ ਘਰ 'ਚ ਬੈਠੇ ਨੇ, ਜਿਹੜੇ ਇੱਥੇ ਨਹੀਂ, ਉਹ ਘਰ ਲੰਗਰ ਤਿਆਰ ਕਰਦੇ ਨੇ, ਲੰਗਰ ਤਿਆਰ ਕਰਾ ਕੇ ਇੱਥੇ ਭੇਜਦੇ। ਤੁਸੀਂ ਦੇਖ ਰਹੇ ਹੋ ਇੱਥੇ ਚਾਵਲ ਤੇ ਕੜੀ ਚਾਵਲ ਦਾ ਲੰਗਰ ਲੱਗਿਆ। ਇਸ ਤੋਂ ਇਲਾਵਾ ਅੱਗੇ ਆ ਜਾਈਏ ਤੇ ਚਾਵਲ ਦਾ ਲੰਗਰ ਲੱਗਿਆ। ਫਿਰ ਜਿਵੇਂ ਮੈਂ ਪਹਿਲਾਂ ਦਿਖਾਇਆ ਸੀ ਤੁਹਾਨੂੰ ਤਸਵੀਰਾਂ 'ਚ, ਇੱਥੇ ਲੰਗਰ ਦੇ ਜਿਹੜੇ ਬਰਤਨ ਹੈ ਉਹਨਾਂ ਨੂੰ ਮਾਂਜਿਆ ਜਾ ਰਿਹਾ। ਉਸ ਤੋਂ ਇਲਾਵਾ ਕਾਰ ਸੇਵਾ ਗੁਰਦੁਆਰਾ ਸੱਚਖੰਡ ਈਸ਼ਰ ਦਰਬਾਰ ਜਲੰਧਰ ਤੋਂ ਵੀ ਇੱਥੇ ਆ ਕੇ ਲੰਗਰ ਲਗਾਇਆ ਜਾ। ਇਸ ਤੋਂ ਇਲਾਵਾ ਦਵਾਈਆਂ, ਜੇ ਕਿਸੇ ਨੂੰ ਕੋਈ ਇੱਥੇ ਦਿੱਕਤ ਆਉਂਦੀ ਹੈ ਉਸ ਦੀ ਵੀ ਇੰਤਜ਼ਾਮ ਕੀਤਾ ਗਿਆ, ਦਵਾਈਆਂ ਦਾ ਵੀ ਇੰਤਜ਼ਾਮ ਕੀਤਾ ਗਿਆ। ਐਂਬੂਲੈਂਸ ਵੀ ਰੱਖੀ ਗਈ ਹੈ, ਕਿਉਂਕਿ ਇੱਥੇ ਪਹਿਲੇ ਕੁਝ ਦਿਨਾਂ ਦੇ ਵਿੱਚ ਕਾਫੀ ਜ਼ਰੂਰਤ ਪਈ ਸੀ ਕਿਸਾਨਾਂ ਨੂੰ। ਜਿਵੇਂ ਮੈਂ ਦੱਸਿਆ ਸੀ ਕਿ ਲੰਗਰ ਇੱਥੇ ਨਹੀਂ ਰੁਕ ਰਿਹਾ। ਇਸ ਤੋਂ ਅੱਗੇ ਹੁਣ ਤੁਸੀਂ ਇਹ ਦੇਖੋ, ਆਓ, ਇੱਥੇ ਵੀ ਲੰਗਰ ਦਾ ਇੰਤਜ਼ਾਮ ਹੈ। ਇੱਥੇ ਵੀ ਕੜੀ ਚਾਵਲ, ਚਾਵਲ ਹੈ, ਨਿਊਟਰੀ ਚਾਵਲ ਇੱਧਰ ਲੰਗਰ ਲੱਗਿਆ ਹੋਇਆ। ਇਸ ਤੋਂ ਇਲਾਵਾ ਲੈਫਟ ਸਾਈਡ ਤੇ ਦਿਖਾਈਏ, ਇਸ ਟਾਈਮ ਵੀ ਗੁਰੂ ਕਾ ਲੰਗਰ ਲੱਗਿਆ। ਦੇਖੋ ਦਹੀਂ ਚਾਵਲ ਦਾ ਲੰਗਰ ਵੀ ਇੱਥੇ ਲੱਗਿਆ ਹੋਇਆ। ਤੁਸੀਂ ਅੱਗੇ ਹੁਣ ਹੋਰ ਚੱਲਦੇ ਹਾਂ, ਲੰਗਰ ਹੀ ਲੰਗਰ ਨੇ ਕਿਤੇ ਵੀ। ਮਤਲਬ ਗੁਰੂ ਦੇ ਨੇ ਜੋ ਸਿੱਖਿਆ ਦਿੱਤੀ ਸੀ ਕਿ ਗੁਰੂ ਦੇ ਲੰਗਰ ਹਮੇਸ਼ਾ ਹੀ ਅਟੁੱਟ ਵਰਤਣਗੇ, ਤੇ ਸ਼ੰਭੂ ਬਾਰਡਰ ਦੇ ਉੱਤੇ ਵੀ ਉਸ ਤਰ੍ਹਾਂ ਹੀ ਲੰਗਰ ਅਟੁੱਟ ਵਰਤ ਰਹੇ ਨੇ। ਕੈਮਰਾਮੈਨ ਪ੍ਰਥਮ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਸ਼ੰਭੂ।